ਇਸੇ ਕਰਕੇ ਮੈਂ ਸਭ
ਕਹਿੰਦਾ।
ਪਰ ਇਸੇ ਦੇ ਨਾਲ ਉਹਨੇ ਕਹਿਤਾ ਹੈ
ਇਜਲਾਸ ਬਜਟ ਇਜਲਾਸ ਹੈ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਸਾਰੀ ਗੱਲ ਕਰਾਂਗੇ।
ਅੱਜ ਜਿਹੜਾ ਬਜਟ ਇਜਲਾਸ ਜਿਹੜਾ 12 ਵਜੇ ਦੇ ਕਰੀਬ ਹੋ ਜਾਣਾ ਹੈ, ਜਿਹੜਾ ਅੱਜ ਇੱਥੇ
ਜਿਹੜਾ ਅੱਜ ਇੱਕ ਵਿਰੋਧ ਵੀ ਕੀਤਾ ਜਾ ਰਿਹਾ।
ਉਹਦੇ ਹਰ ਸਾਲ ਹੀ ਬਜਟ ਪਾਸ ਕੀਤਾ ਜਾਂਦਾ ਹੈ ਤੇ ਹਰ ਸਾਲ ਬਜਟ ਵਿੱਚ ਜੋ ਰੱਖਿਆ ਜਾਂਦਾ ਉਹ ਦੱਸਿਆ ਜਾਂਦਾ। ਹੋਰ ਕੀ ਹੈ?
ਬੀਬੀ ਜੀ, ਨਹੀਂ, ਇਸ ਵਾਰ ਇਹ ਦੇਖਿਆ ਜਾ ਰਿਹਾ ਹੈ ਕਿ ਜਿਵੇਂ ਧੁੰਮਾ ਸਾਹਿਬ ਨੇ ਇੱਕ ਕਾਲ ਦਿੱਤੀ ਹੈ, ਦੇਖੋ ਵਾਕਈ ਤੁਹਾਡੀ ਗੱਲ ਠੀਕ ਹੈ ਕਿ ਹਰ ਸਾਲ ਬਜਟ ਹੁੰਦਾ ਹੈ, ਹਰ ਸਾਲ ਬਜਟ ਤੇ ਅਸੀਂ ਆਉਂਦੇ ਹਾਂ, ਪਰ ਇਸ ਵਾਰ ਜਿਹੜੇ ਕੁਝ ਮਤੇ ਨੇ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਧੁੰਮਾ ਸਾਹਿਬ ਨੇ ਕਾਲ ਦਿੱਤੀ, ਕਿਵੇਂ ਦੇਖ ਰਹੇ ਹੋ ਇਸ ਨੂੰ?
ਨਹੀਂ, ਸਭ ਤੋਂ ਪਹਿਲਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, 42 ਮੈਂਬਰਾਂ ਨੇ ਲਿਖ ਕੇ ਦਿੱਤਾ ਔਰ ਮੇਰਾ ਖਿਆਲ ਹੈ ਕਿ ਜਿਸ ਵੀ ਮੈਂਬਰ ਨਾਲ ਅਸੀਂ ਗੱਲ ਕੀਤੀ ਹੈ ਉਹ ਸਾਰੇ ਦੁਖੀ ਹੈ ਕਿ ਬੇਨਿਯਮੀਆਂ ਨਹੀਂ ਹੋਣੀਆਂ ਚਾਹੀਦੀਆਂ, ਕਿ ਸਾਡੀ ਜਿਹੜੀ ਸੰਸਥਾ ਹੈ ਇਹਦਾ ਨੁਕਸਾਨ ਹੁੰਦਾ ਤੇ ਅਸੀਂ ਚਾਹਾਂਗੇ ਕਿ ਜਿਹੜਾ ਮਤਾ ਆਇਆ ਹੈ, ਉਹ ਏਜੰਡੇ ਵਿੱਚ ਲਿਆਂਦਾ ਜਾਵੇ।
ਜਿਹੜੇ ਕੋਈ ਜਥੇਦਾਰ ਸਾਹਿਬ ਨੂੰ ਲਾਹੁਣ ਦੀ ਪ੍ਰਕਿਰਿਆ ਜਾਂ ਲਾਉਣ ਦੀ ਪ੍ਰਕਿਰਿਆ ਹੈ, ਉਸ ਨੂੰ ਲੈ ਕੇ ਵੀ ਕੋਈ ਵਿਚਾਰ ਚਰਚਾ ਹੋਵੇਗੀ?
ਚਲੋ, ਉਹ ਵਿਧੀ ਵਿਧਾਨ ਬਣਾਉਣ ਵਾਸਤੇ ਅੱਗੇ ਵੀ ਕਮੇਟੀਆਂ ਬਣੀਆਂ ਸੀ, ਅੱਗੇ ਵੀ ਸੁਝਾਅ ਇਹ ਹੈ ਗੱਲ ਉਹ ਉੱਥੇ ਨਹੀਂ ਆਂਦੀ। ਅਸੀਂ ਤੇ ਕਹਿੰਦੇ ਹਾਂ ਵੀ ਵਿਧੀ ਵਿਧਾਨ ਬਣਨੇ ਚਾਹੀਦੇ ਆ, ਪਰ ਅੱਜ ਜਿਹੜਾ ਮੇਨ ਮਕਸਦ ਹੈ ਉਹ ਦੋ ਮਤੇ ਹੈ। ਇੱਕ ਤੇ ਹੈਗਾ 10 ਫਰਵਰੀ ਦਾ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਇੱਜ਼ਤ ਕਰਕੇ, ਕਿਰਦਾਰ ਕੁਸ਼ੀ ਕਰਕੇ ਤੇ 2 ਦਸੰਬਰ ਦੇ ਹੁਕਮਨਾਮੇ ਨੂੰ ਖਤਮ ਕਰਨ ਵਾਸਤੇ ਜੋ ਕੀਤਾ ਸੀ, ਇੱਕ ਤੇ ਉਹਦੇ ਸਬੰਧ ਚ, ਇੱਕ ਜਿਹੜਾ 7 ਮਾਰਚ ਨੂੰ ਫੁਟਕਲ ਵਿੱਚ ਲਿਆ ਕੇ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਨਿਜ਼ਮ ਭੰਗ ਕਰਕੇ ਉਤਾਰਿਆ ਗਿਆ ਸੀਗਾ, ਉਹ ਮਤੇ ਅਸੀਂ ਦਿੱਤੇ ਹੋਏ ਆ।
ਤਾਂ ਬੀਬੀ ਜੀ, ਇੱਕ ਆਖਰੀ ਸਵਾਲ ਹੈ, ਤੁਹਾਡੀ ਮੈਂਬਰਸ਼ਿਪ ਮੁਹਿੰਮ ਕਿੱਥੋਂ ਤੱਕ ਪਹੁੰਚੀ ਹੈ ਜੀ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਸੀਗੀ?
ਉਹ ਵਾਹਿਗੁਰੂ ਦੀ ਬੜੀ ਕਿਰਪਾ ਜੀ, ਸਾਰੇ ਲੋਕ
ਕਿੱਥੇ ਕਿੱਥੇ ਜਾ ਰਹੇ ਹੋ, ਪਹੁੰਚ ਕਿੱਥੇ ਕਿੱਥੇ ਕਰ ਰਹੇ ਹੋ?
ਉਹ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ।
ਸਾਰੇ ਜ਼ਿਲ੍ਹੇ ਹਾਂਜੀ, ਕਾਪੀਆਂ ਨਹੀਂ ਪੂਰੀ ਹੋ ਰਹੀਆਂ। ਸੋ ਇਹ ਤਸਵੀਰਾਂ ਨੇ।
ਬੀਬੀ ਜੀ, ਅੱਜ ਜਿਹੜਾ ਵਿਰੋਧ ਕਰਨ ਆ ਰਹੇ ਆ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਸਿੱਖ ਜਗਤ ਵਿੱਚ ਹੀ ਵਿਰੋਧ ਪਿਆ ਹੋਇਆ। ਜੇ ਅਸੀਂ ਸਿਆਣੇ ਹੋਈਏ ਸ਼੍ਰੋਮਣੀ ਕਮੇਟੀ ਵਾਲੇ ਤੇ ਵਿਰੋਧ ਹੋਵੇ ਕਿਉਂ?
ਜੀ।
ਬਜਟ ਹੈਗਾ 25-26 ਦਾ, ਕੀ ਕਹਿਣਾ ਚਾਹੋਗੇ? ਮੈਂਬਰ ਪਹੁੰਚ ਰਹੇ ਆ, ਕੀ ਉਮੀਦਾਂ ਹੈ, ਕਿੰਨਾ ਕੁ ਬਜਟ ਵੱਧ ਹੋਏਗਾ?
ਮੈਂ ਸਮਝਦਾ ਪੂਰੀ ਕੌਮ ਦੀ ਉਮੀਦ ਹੈ, ਆਸ ਹੈ ਇਸ ਬਜਟ ਤੇ, ਪਰ ਆ ਬਾਹਰ ਵੱਡੀਆਂ ਫੋਰਸਾਂ ਵੇਖ ਕੇ ਜ਼ਰੂਰ ਕੌਮ ਸਮਝ ਰਹੀ ਹੈ, ਮਹਿਸੂਸ ਕਰ ਰਹੀ ਹੈ ਕਿ ਸਾਡੀ ਕੌਮ ਦਾ ਇੱਕ ਇੱਕ ਰੁਪਈਏ ਦੇ ਦਸਵੰਧ ਦਾ ਜੋ ਸਾਡੇ ਗੁਰਸਿੱਖ ਬਜਟ ਪੇਸ਼ ਕਰ ਰਹੇ ਹੈ, ਉਹਨੂੰ ਪੇਸ਼ ਕਰਨ ਵਾਸਤੇ ਫੋਰਸਾਂ ਇਸ ਕਰਕੇ ਲਾਈਆਂ ਗਈਆਂ, ਇਹ ਮਾਹੌਲ ਇਸ ਕਰਕੇ ਪੈਦਾ ਕੀਤਾ ਗਿਆ ਕਿ ਪੂਰੀ ਕੌਮ ਨੂੰ ਦੁਨੀਆ ਦੇ ਵਿੱਚ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ। ਖਾਸ ਕਰ ਇਹ ਜੋ ਬੜੀ ਪਾਰਦਰਸ਼ਤਾ ਨਾਲ ਮੈਂ ਸਮਝਦਾ ਕੌਮ ਦੇ ਨੁਮਾਇੰਦੇ ਚੁਣੇ ਜਾਂਦੇ ਆ, ਇਸ ਨੂੰ ਭੰਗ ਕਰਕੇ ਬੋਰਡ ਬਣਾਉਣ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ।
ਲੇਕਿਨ ਅੱਜ ਜੋ ਜਿਸ ਤਰੀਕੇ ਹਰਨਾਮ ਸਿੰਘ ਧੁੰਮਾ ਹੋਣਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰੀਕੇ ਸਮਝਦੇ? ਕਿਉਂਕਿ ਉਹਨਾਂ
ਮੈਂ ਸਮਝਦਾ ਸਤਿਕਾਰਯੋਗ ਨੇ, ਮਹਾਪੁਰਸ਼ ਨੇ, ਬਹੁਤ ਵੱਡੀ ਜ਼ਿੰਮੇਵਾਰੀ ਆਪਣੇ ਅੰਦਰ ਝਾਤੀ ਮਾਰਨ। ਇੱਕ ਪਾਸੇ ਪਾਰਲੀਮੈਂਟ ਦੇ ਵਿੱਚ ਸਾਡੇ ਉਸ ਯੋਧੇ, ਉਸ ਨਾਇਕ, ਉਸ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਮੰਦਾ ਬੋਲ ਕੇ ਪੂਰੀ ਕੌਮ ਦੇ ਹਿਰਦੇ ਵਲੂੰਧਰੇ ਜਾਂਦੇ ਆ, ਕੌਮ ਦੇ ਹਿਰਦੇ ਚੀਰੇ ਜਾਂਦੇ ਆ, ਪਰ ਦੂਜੇ ਪਾਸੇ ਸਾਡੇ ਆਪਸ ਦੇ ਵਿੱਚ ਭਰਾ ਮਾਰੂ ਜੰਗ ਪੈਦਾ ਕੀਤੀ ਜਾ ਰਹੀ ਹੈ। ਇਹ ਹਿਸਟਰੀ ਲਿਖੀ ਜਾਣੀ ਹੈ, ਇਤਿਹਾਸ ਲਿਖਿਆ ਜਾਣਾ ਕਿ ਸਾਡੇ ਪੁਰਖੇ ਉਸ ਸਮੇਂ ਕੀ ਕਰ ਰਹੇ ਸੀ ਜਦੋਂ ਇੰਡੀਅਨ ਸਟੇਟ ਵੱਲੋਂ, ਦਿੱਲੀ ਪਾਰਲੀਮੈਂਟ ਵੱਲੋਂ ਸਿੱਖ ਕੌਮ ਨੂੰ ਖੱਜਲ ਅਤੇ ਜਲੀਲ ਕਰਦੇ ਉਸ ਦੇ ਹੋਮ ਮਿਨਿਸਟਰ ਵੱਲੋਂ ਐਲਾਨ ਕੀਤੇ ਜਾ ਰਹੇ ਸੀ।
ਇਜਲਾਸ ਹੋਣ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਚੰਗੀ ਗੱਲ ਆ, ਬਜਟ ਹੋਣਾ ਚਾਹੀਦਾ ਔਰ ਹਰ ਸਾਲ ਹੀ ਹੁੰਦਾ ਹੈ ਔਰ ਬਜਟ ਪੇਸ਼ ਹੋਊਗਾ ਔਰ ਬਹੁਤ ਚੰਗੀ ਗੱਲ ਹੈ। ਆਉਣ
ਜੋ ਹਾਲਾਤ ਸੜਕਾਂ ਦੇ ਤੁਸੀਂ ਦੇਖੇ, ਇੰਨੀ ਜ਼ਿਆਦਾ ਫੋਰਸ, ਟਾਸਕ ਫੋਰਸ ਵੀ ਹੈ, ਉਹਨੂੰ ਕਿੱਦਾਂ ਦੇਖਦੇ?
ਉਹ ਵੇਖੋ, ਪਤਾ ਗੱਲ ਕੀ ਆ, ਅਸੀਂ ਸਿਰਫ ਸਿਧਾਂਤਕ ਲੜਾਈ ਲੜਨੀ ਚਾਹੁੰਦੇ ਆ। ਅਸੀਂ ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ ਚਾਹੁੰਦੇ, ਕੋਈ ਲੜਾਈ ਨਹੀਂ ਚਾਹੁੰਦੇ, ਕੋਈ ਬਲੱਡ ਸ਼ੈੱਡ ਨਹੀਂ ਚਾਹੁੰਦੇ। ਤੁਹਾਨੂੰ ਕਲੀਅਰ ਗੱਲ ਸਾਫ਼ ਸਪਸ਼ਟ ਦੱਸਾਂ, ਔਰ ਇੱਥੇ ਇਹ ਸਿੱਖਾਂ ਦੀ ਸਰਬੋੱਚ ਸੰਸਥਾ, ਇਹ ਸੰਸਥਾ ਸਾਡੀ ਆ, ਇਹ ਸੰਸਥਾ ਨੂੰ ਬਚਾਉਣਾ ਵੀ ਸਾਡਾ ਫਰਜ਼ ਬਣਦਾ ਔਰ ਅਸੀਂ ਇਸ ਸੰਸਥਾ ਲਈ ਕੁਰਬਾਨੀਆਂ ਵੀ ਕੀਤੀਆਂ। ਅਸੀਂ ਸਿਰਫ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਇਹ ਜਿਹੜੇ ਸਿੰਘ ਸਾਹਿਬ ਆ, ਉਹਨਾਂ ਨੂੰ ਜਿਹੜਾ ਲਾਹੁਣ ਦਾ ਤਰੀਕਾ ਗਲਤ ਸੀ। ਉਹ ਇੱਕ ਵਿਧੀ ਵਿਧਾਨ ਬਣਾਓ, ਭਾਵੇਂ 5 ਸਾਲ ਦਾ ਟਾਈਮ ਦਿਓ, ਪਰ ਉਹਨਾਂ ਨੂੰ ਇੰਡੀਪੈਂਡੈਂਟ ਇੱਕ ਫੈਸਲੇ ਕਰਨ ਦਿਓ, ਉਹ ਉੱਥੇ ਬਹਿ ਕੇ ਇੰਡੀਪੈਂਡੈਂਟ ਫੈਸਲੇ ਜਿਹੜੇ
ਜਿਹੜੇ ਵਿਰੋਧੀ ਮੈਂਬਰ ਨੇ ਉਹ ਹਾਊਸ ਦੇ ਵਿੱਚ ਬਹਿਣਗੇ ਜਾਂ ਧਰਨੇ ਤੇ ਬੈਠੇ?
ਨਹੀਂ, ਨਹੀਂ, ਅਸੀਂ ਕੋਈ ਧਰਨੇ 'ਚ ਨਹੀਂ ਬਹਿਣਾ। ਅਸੀਂ ਅਰਮਾਨ ਨਾਲ ਅੰਦਰ ਜਾਵਾਂਗੇ, ਅੰਦਰ ਜਾ ਕੇ ਆਪਦੀ ਗੱਲ ਕਰਾਂਗੇ। ਧਰਨੇ 'ਚ ਬਹਿ ਤਾਂ ਹਰ
ਜਿਹੜੇ ਤੁਹਾਡੇ ਵੱਲੋਂ ਮਤੇ ਦਿੱਤੇ ਗਏ, ਕੀ ਲੱਗਦਾ ਕਿ ਅੱਜ ਪਾਸ ਕੀਤੇ ਜਾਣਗੇ?
ਵੇਖੋ, ਅਸੀਂ ਤਾਂ ਆਸ ਤਾਂ ਸਾਨੂੰ ਇਹੋ ਹੀ ਆ ਕਿ ਉਹਦੇ ਤੇ ਗੱਲ ਹੋਣੀ ਚਾਹੀਦੀ ਆ ਔਰ ਸਾਡੇ ਇਕੱਲਿਆਂ ਦੇ ਨਹੀਂ, ਸਾਰੇ ਸਿੱਖ ਕੌਮ ਦੇ ਹੀ ਉਹ ਮਤੇ ਨੇ। ਅਸੀਂ ਸਮਝਦੇ ਵੀ ਉਹ ਪਾਸ ਹੋਣੇ ਚਾਹੀਦੇ ਆ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈਗੀ।
ਤਾਂ ਕੁਲਵੰਤ ਸਿੰਘ ਮੰਨਣ ਨੇ ਉਹਨਾਂ ਦੇ ਨਾਲ। ਅੱਜ ਦੇ ਜਿਹੜੇ ਤਾਜ਼ਾ ਹਾਲਾਤ ਨੇ, ਇੱਕ ਪਾਸੇ ਬਜਟ ਇਜਲਾਸ ਹੈ, ਦੂਜੇ ਪਾਸੇ ਧਰਨੇ ਦਾ ਸੱਦਾ ਦਿੱਤਾ ਗਿਆ, ਕਿੱਦਾਂ ਦੇਖਦੇ ਹੋ?
ਦੇਖੋ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਪਿਛਲਾ ਸਾਰਾ ਇਤਿਹਾਸ ਦੇਖ ਲਓ, ਇਹ ਸਾਡੇ ਵੱਡਿਆਂ ਨੇ ਵੱਡੀਆਂ ਕੁਰਬਾਨੀਆਂ ਕਰਕੇ, ਖੂਨ ਡੋਲ੍ਹ ਕੇ ਜਿਹੜਾ ਸ਼੍ਰੋਮਣੀ ਕਮੇਟੀ ਬਣਾਈ ਹੈ। ਤੇ ਧੰਨ ਧੰਨ ਗੁਰੂ ਰਾਮਦਾਸ ਦਾ ਦਰ ਜਿਹੜਾ ਹੈ, ਇਹ ਸਾਡਾ ਸੈਂਟਰ ਪਲੇਸ ਆ ਸਿੱਖ ਕੌਮ ਦਾ। ਤੇ ਇੱਥੇ ਧਰਨੇ ਤਾਂ ਕਦੀ ਕਵਾਈ ਦੀ ਨਹੀਂ। ਪਤਾ ਨਹੀਂ ਕਿਹੜੀ ਸੋਚ, ਕਿਸ ਸੋਚ ਦੇ ਮਾਲਕ ਆ ਤੇ ਕਿਹੜੇ ਇਸ਼ਾਰਿਆਂ ਤੇ ਚੱਲਦੇ ਪਏ ਆ ਜਿਹੜੇ ਧਰਨੇ ਦੀ ਗੱਲ ਕੀਤੀ ਗਈ ਹੈ। ਬਜਟ ਇਜਲਾਸ ਜਿਹੜਾ ਹੈ ਨਾ, ਇਹ ਸਾਲ ਦਾ ਜਿਹੜਾ ਲੇਖਾ ਜੋਖਾ ਹੁੰਦਾ ਤੇ ਸਾਲ ਦਾ ਲੇਖਾ ਜੋਖਾ ਜਿਹੜਾ ਸ਼੍ਰੋਮਣੀ ਕਮੇਟੀ ਨੇ ਅੱਜ ਪੇਸ਼ ਕਰਨਾ ਤੇ ਸਾਲਾਂ ਬੱਧੀ ਬਜਟ ਇਜਲਾਸ 'ਚ ਕਦੀ ਇਦਾਂ ਦੀਆਂ ਗੱਲਾਂ ਨਹੀਂ ਹੋਈਆਂ। ਮੈਂ ਤਾਂ ਅਰਦਾਸ ਕਰਦਾ ਕਿ ਜਿਹੜੇ ਧਰਨੇ ਦੀ ਗੱਲ ਕਰਦੇ ਉਹਨਾਂ ਨੂੰ ਪਰਮਾਤਮਾ ਅਕਾਲ ਪੁਰਖ ਸੁਮੱਤ ਬਖਸ਼ੇ ਤੇ ਕੌਮ ਨੂੰ ਚੜ੍ਹਦੀ ਕਲਾ ਬਖਸ਼ੇ।
ਕੋਈ ਗੈਰ ਸਿੱਖ ਜਥੇਬੰਦੀ ਧਰਨਾ ਦੇਵੇ ਤਾਂ ਗੱਲ ਸਮਝ ਆਉਂਦੀ ਹੈ, ਪਰ ਇੱਕ ਪਾਸੇ ਟਕਸਾਲ ਦੇ ਮੁਖੀ ਔਰ ਸੰਤ ਸਮਾਜ ਦੇ ਮੁਖੀ ਵੱਲੋਂ ਇਹ ਸੱਦਾ ਦਿੱਤਾ ਗਿਆ, ਉਹਨੂੰ ਕਿੱਦਾਂ ਦੇਖਦੇ?
ਤੁਸੀਂ ਗੈਰ ਸਿੱਖ ਦੀ ਗੱਲ ਕੀਤੀ ਹੈ ਨਾ, ਅਕੀਦਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਤੇ ਸਿੱਖ ਹੋਵੇ, ਗੈਰ ਸਿੱਖ ਹੋਵੇ, ਕਈ ਗੈਰ ਸਿੱਖਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਈ ਗੈਰ ਸਿੱਖਾਂ ਨੂੰ ਪਰਮਾਤਮਾ ਨੇ, ਅਕਾਲ ਪੁਰਖ ਨੇ, ਗੁਰੂ ਰਾਮਦਾਸ ਮਹਾਰਾਜ ਨੇ ਅੱਖਾਂ ਦੀ ਜੋਤ ਦਿੱਤੀ ਹੈ। ਇਹ ਇਤਿਹਾਸ ਕਹਿੰਦਾ, ਮੈਂ ਸੱਚ ਗੱਲ ਕਰਦਾ। ਤੇ ਇੱਥੇ ਤਾਂ ਸਭ ਦੀਆਂ ਆਸਾਂ ਅਰਜ਼ੋਈਆਂ ਜਿਹੜੀਆਂ ਪੂਰੀਆਂ ਹੁੰਦੀਆਂ ਤੇ ਪਰਮਾਤਮਾ ਅਕਾਲ ਪੁਰਖ ਜੀਵਨ ਦਿੰਦਾ ਹੈ। ਤੇ ਮੇਰੀ ਤਾਂ ਫਿਰ ਉਹ ਬੇਨਤੀ ਆ ਬਾਬਾ ਜੀ ਨੂੰ ਵੀ ਇਦਾਂ ਦੇ ਕਾਰਜ ਤੁਹਾਨੂੰ ਸ਼ੋਭਦੇ ਨਹੀਂ। ਦਮਦਮੀ ਟਕਸਾਲ ਦਾ ਬੜਾ ਵੱਡਾ ਇਤਿਹਾਸ ਆ, ਸ਼ਹੀਦ ਬਾਬਾ ਦੀਪ ਸਿੰਘ ਜੀ ਤੋਂ ਚੱਲ ਕੇ ਵੱਡੀਆਂ ਕੁਰਬਾਨੀਆਂ ਤੇ ਖਾਸ ਤੌਰ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਜਿਹੜੀ ਹੈ, ਜਿਹੜੀ ਸੰਥਿਆ ਦੇਣੀ, ਵੱਡੇ ਪ੍ਰਚਾਰਕ ਤਿਆਰ ਕਰਨੇ, ਗ੍ਰੰਥੀ ਸਾਹਿਬਾਨ ਤਿਆਰ ਕਰਨੇ ਔਰ ਸਿੰਘ ਸਾਹਿਬਾਨ ਤੱਕ ਇਹਨਾਂ ਨੇ ਡਿਊਟੀਆਂ ਦਮਦਮੀ ਟਕਸਾਲ ਨੇ ਦਿੱਤੀਆਂ। ਤੇ ਉਸ ਕਾਰਜ ਨੂੰ ਅੱਗੇ ਵਧਾਓ, ਧਰਮ ਦਾ ਕਾਰਜ ਕਰੋ, ਨਾ ਕਿ ਜੋ ਧਰਨਿਆਂ ਦੀ ਗੱਲ ਆਉਂਦੀ ਫਿਰ ਤਾਂ ਸਿਆਸਤ ਆ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ।
ਧਰਨੇ ਨੂੰ ਕਿੱਦਾਂ ਵੇਖਦੇ ਹੋ?
ਧਰਨੇ ਬਾਰੇ ਅਸੀਂ ਇਹ ਬਾਬਾ ਜੀ ਨੂੰ ਪੁੱਛੋ।